ਕਾਫੀ ਟਾਈਮ ਤੋਂ ਨਾ ਮੈਂ ਇੱਕ ਗੱਲ ਕਰਨਾ ਚਾਹੁੰਦੀ ਸੀ ਵੀ ਮੈਨੂੰ ਅੱਜ ਕੱਲ੍ਹ ਕੁਝ ਲੋਕ ਟੱਕਰ ਰਹੇ ਨੇ, ਜ਼ਿਆਦਾਤਰ ਫਰੀਕੁਐਂਟਲੀ ਟੱਕਰ ਰਹੇ ਨੇ। ਇਹੀ ਰੀਜ਼ਨ ਆ ਇਹ ਗੱਲ ਹੁਣ ਕਰਨ ਦਾ ਵੀ 4 ਸਾਲ ਪਹਿਲਾਂ, 5 ਸਾਲ ਪਹਿਲਾਂ, 6 ਸਾਲ ਪਹਿਲਾਂ ਜਿਨ੍ਹਾਂ ਨੇ ਕੋਈ ਠੱਗੀ ਠੋਰੀ ਕੀਤੀ ਮੇਰੇ ਨਾਲ, ਹਨਾ, ਬੇਈਮਾਨੀ ਕੀਤੀ ਕੋਈ, ਤੇ ਹੁਣ ਉਹ ਮੈਨੂੰ ਦੇਖਦੇ ਨੇ, ਮੈਨੂੰ ਦੇਖ ਕੇ ਨਜ਼ਰਾਂ ਚੁਰਾਉਣ ਲੱਗ ਜਾਂਦੇ ਨੇ। ਵੀ ਮੈਂ ਪਛਾਣਦੀ ਹਾਂ ਉਹਨਾਂ ਨੂੰ, ਉਹ ਵੀ ਮੈਨੂੰ ਜਾਣਦੇ ਨੇ, ਵੀ ਕੋਈ ਹੈਲੋ ਨਹੀਂ, ਹਾਈ ਨਹੀਂ, ਸਤਿ ਸ਼੍ਰੀ ਅਕਾਲ ਨਹੀਂ, ਵੀ ਖੂੰਜਿਆਂ 'ਚ ਵੜਨ ਲੱਗ ਜਾਂਦੇ ਨੇ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਖੂੰਜਿਆਂ 'ਚ ਨਾ ਵੜਿਆ ਕਰੋ, ਕੋਈ ਫਾਇਦਾ ਨਹੀਂ ਅੱਖਾਂ ਮੀਚਣ ਦਾ, ਤੇ ਅੱਖ 'ਚ ਅੱਖ ਪਾ ਕੇ ਦੇਖਿਆ ਕਰੋ, ਅੱਖਾਂ ਖੁੱਲੀਆਂ ਰੱਖ ਕੇ ਦੇਖਿਆ ਕਰੋ ਵੀ ਤੁਸੀਂ ਕਿੱਦਾਂ ਦੀ ਸ਼ਖਸੀਅਤ ਤਿਆਰ ਕੀਤੀ ਹੈ। ਤੁਹਾਡੀਆਂ ਮਿਹਰਬਾਨੀਆਂ ਨੇ, ਤੁਹਾਡੀਆਂ ਠੱਗੀਆਂ ਠੋਰੀਆਂ ਨੇ। ਮੈਂ ਨਹੀਂ ਚਾਹੁੰਦੀ ਤੁਹਾਨੂੰ, ਪਤਾ ਨਹੀਂ ਵੈਸੇ ਬੇਸ਼ਰਮ ਲੋਕਾਂ ਨੂੰ ਕੋਈ ਗਿਲਟ ਤਾਂ ਹੁੰਦਾ ਨਹੀਂ, ਤੇ ਹੋਵੇ ਵੀ ਨਾ। ਤੁਸੀਂ ਜੋ ਕੀਤਾ ਬਹੁਤ ਸਹੀ ਕੀਤਾ। ਮੈਂ ਵੀ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ thank you, ਬਹੁਤ ਬਹੁਤ ਮਿਹਰਬਾਨੀ। ਤੁਸੀਂ ਉਹਨਾਂ ਸਮਿਆਂ 'ਚ ਜੇ ਉਹ ਚੀਜ਼ਾਂ ਨਾ ਕਰਦੇ ਤਾਂ ਅੱਜ ਇੱਥੇ ਨਾ ਪਹੁੰਚਦੇ ਜਿੱਥੇ ਪਹੁੰਚ ਗਏ। ਤੇ ਪਲੀਜ਼ ਖੱਲਾਂ ਖੁੰਝਿਆਂ 'ਚ ਨਾ ਵੜਿਆ ਕਰੋ, ਨਜ਼ਰਾਂ ਨਾ ਚੁਰਾਇਆ ਕਰੋ, ਅੱਖ 'ਚ ਅੱਖ ਪਾਇਆ ਕਰੋ, ਆ ਕੇ ਮਿਲਿਆ ਕਰੋ, ਹੱਥ ਮਿਲਾਇਆ ਕਰੋ, ਸਤਿ ਸ਼੍ਰੀ ਅਕਾਲ ਬੁਲਾਇਆ ਕਰੋ।